ਸ਼ਰਾਰਤੀ ਅਨਸਰਾਂ ਤੇ ਨਕੇਲ ਕੱਸ ਸ਼ਾਂਤੀ ਫੈਲਾਉਣ ਲਈ ਪੰਜਾਬ ਪੁਲਿਸ ਸਰਗਰਮ ਰਹਿ ਕੋਸ਼ਿਸ਼ਾਂ ਕਰ ਰਹੀ ਹੈ ਤੇ ਲਗਾਤਾਰ ਸ਼ਰਾਰਤੀ ਅਨਸਰਾਂ ਤੇ ਨਕੇਲ ਕੱਸ ਕੇ ਉਹਨਾਂ ਨੂੰ ਸਲਾਖਾਂ ਪਿੱਛੇ ਕਰ ਰਹੀ ਹੈ। ਸਫਲਤਾਵਾਂ ਦੀ ਇਸੇ ਲੜੀ ਦੇ ਤਹਿਤ ਨਵਾਂ ਸ਼ਹਿਰ ਦੇ ਪਿੰਡ ਮਹਿੰਦੀਪੁਰ ਦੇ ਇੱਕ ਵਿਅਕਤੀ ਨੂੰ 10 ਦੇਸੀ ਪਿਸਟਲਾਂ ਸਮੇਤ ਕਾਬੂ ਕੀਤਾ ਗਿਆ। ਪੁਲਿਸ ਵਿਭਾਗ ਵੱਲੋਂ ਹਾਸਲ ਕੀਤੀ ਸਫਲਤਾ ਸੰਬੰਧੀ ਵਧੇਰੇ ਜਾਣਕਾਰੀ ਦੇਣ ਲਈ ਪੁਲਿਸ ਮੁਖੀ ਡਾਕਟਰ ਅਖਿਲ ਚੌਧਰੀ ਵੱਲੋਂ ਇੱਕ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਜ਼ਿਲ੍ਹਾ ਪੁਲਿਸ ਮੁਖੀ ਅਖਿਲ ਚੌਧਰੀ ਨੇ ਦੱਸਿਆ ਕਿ ਪੁਲਿਸ ਨੂੰ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਅੰਤਰਰਾਜੀ ਗਿਰੋਹ ਦਾ ਇੱਕ ਮੈਂਬਰ ਹਥਿਆਰਾਂ ਦੀ ਸਪਲਾਈ ਕਰਦਾ ਹੈ, ਜਿਸ ਤੇ ਤੁਰੰਤ ਕਾਰਵਾਈ ਕਰਦਿਆਂ ਦੋਸ਼ੀ ਬਲਕਰਨ ਸਿੰਘ ਨੂੰ 10 ਦੇਸੀ ਪਿਸਟਲਾਂ ਸਮੇਤ ਕਾਬੂ ਕੀਤਾ ਗਿਆ ਹੈ। ਪੁਲਿਸ ਅਧਿਕਾਰੀ ਅਨੁਸਾਰ ਦੋਸ਼ੀ ਖਿਲਾਫ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਟੀਮ ਸ਼ਹੀਦ ਭਗਤ ਸਿੰਘ ਨਗਰ ਪੁਲਿਸ ਵੱਲੋਂ ਸਪੈਸੀਫਿਕ ਤੇ ਕ੍ਰੈਡੀਬਲ ਇਨਪੁਟ ਨੂੰ ਡਿਵੈਲਪ ਕਰਦੇ ਹੋਏ ਆਪਰੇਸ਼ਨਲੀ ਇੱਕ ਇੰਟਰਸਟੇਟ ਗੈਂਗ ਦੇ ਮੈਂਬਰ ਨੂੰ ਇੰਟਰਸੈਪਟ ਕਰਕੇ ਅਰੈਸਟ ਕੀਤਾ ਗਿਆ ਹੈ, ਜਿਸ ਤੇ 10 ਪਿਸਟਲਸ ਰਿਕਵਰ ਕੀਤੇ ਗਏ ਨੇ। ਇਹ ਜੋ ਵੈਪਨਸ ਦੀ ਕਨਸਾਈਨਮੈਂਟ ਪਿੱਛੇ ਤੋਂ ਇਹ ਐਮਪੀ ਤੋਂ ਲੈ ਕੇ ਆਇਆ ਹੈਗਾ। ਤੋ ਇਹ ਟੀਮ ਐਸਬੀਐਸ ਨਗਰ ਪੁਲਿਸ ਵੱਲੋਂ ਕਾਫੀ ਆਪਰੇਸ਼ਨਲੀ ਚੰਗਾ ਕੰਮ ਹੋਇਆ ਹੈਗਾ। ਇਹ ਡਾਇਰੈਕਟਲੀ ਐਸਪੀਡੀ ਸਾਹਿਬ ਦੀ ਸੁਪਰਵਿਜ਼ਨ ਤੇ ਇਸ ਕੇਸ 'ਚ ਹਾਲੇ ਤੱਕ ਜੋ ਪੁੱਛਗਿੱਛ ਤੇ ਗੱਲ ਸਾਹਮਣੇ ਆਈ ਹੈ ਕਿ ਜੋ ਇਹਦਾ ਇੱਕ ਐਸੋਸੀਏਟ ਹੈਗਾ ਮੰਨੀ ਨਾਮ ਦਾ ਲੜਕਾ, ਇਹ ਕਾਫੀ ਆਰਮਸ ਐਕਟ ਦੇ ਔਰ ਬਾਕੀ ਵੱਖ-ਵੱਖ ਪਰਚਿਆਂ ਤੇ ਇਨਵੋਲਵਡ ਹੈਗਾ, ਜਿਸ ਤੇ ਹਿਮਾਚਲ ਤੇ ਤੇ ਬਾਕੀ ਜ਼ਿਲ੍ਹਿਆਂ ਦੇ ਪੰਜਾਬ ਤੇ ਵੱਖ-ਵੱਖ ਸੈਕਸ਼ਨਸ ਦੇ ਪਰਚੇ ਹੈਗੇ ਹੈ। ਇਹ ਇਸ ਦੇ ਨਾਲ ਕੰਟੈਕਟ ਲੁਧਿਆਣਾ ਜੇਲ੍ਹ ਤੇ ਆਇਆ ਸੀ। ਉਸ ਦੇ ਬਾਅਦ ਇਸ ਦੀ ਐਸੋਸੀਏਸ਼ਨ ਉਧਰੋਂ ਫਰਦਰ ਹੁੰਦੀ ਰਹੀ। ਤੋ ਫਿਲਹਾਲ ਇਸ ਦੀ ਪੁੱਛਗਿੱਛ ਤੇ ਜੋ ਗੱਲ ਸਾਹਮਣੇ ਆਈ ਹੈ, ਇਹੀ ਹੈ ਕਿ ਇਹ ਪੇਟੀਐਮ ਦੇ ਥਰੂ ਇਹਨਾਂ ਨੇ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਕਰਾਈ ਤੇ ਫਿਰ ਉਧਰੋਂ ਵੈਪਨ ਕਨਸਾਈਨਮੈਂਟ ਇਹ ਲੈ ਕੇ ਆਇਆ। ਤੋ ਇਸ ਦੀ ਕਸਟਡੀ ਸਿਕਿਉਰ ਕਰਕੇ ਹੁਣ ਪੁੱਛਗਿੱਛ ਕੰਪਲੀਟ ਹੋਣ ਦੇ ਬਾਅਦ ਇਹਨੂੰ ਫਰਦਰ ਮਨੀ ਨੂੰ ਵੀ ਪ੍ਰੋਡਕਸ਼ਨ ਵਾਰੰਟ ਤੇ ਲਾਇਆ ਜਾਊਗਾ ਤੇ ਜੋ ਵੀ ਚੀਜ਼ ਦੇ further linkages, backward forward linkages ਹੈਗੇ ਹੈ ਕਿ ਅੱਗੇ ਕਿੱਧਰ ਪੰਜਾਬ ਤੇ ਹਿਮਾਚਲ ਤੇ ਇਹਨਾਂ ਨੇ ਕਿੱਥੇ ਸਪਲਾਈ ਕਰਨੇ ਸੀ ਵੈਪਨਸ ਤੇ ਲਾਰਜਰ ਮਤਲਬ ਕੋਈ ਟਾਰਗੇਟਿੰਗ ਦੀ ਕੋਈ ਅਗਰ ਗੱਲ ਹੈਗੀ ਹੈ ਤਾਂ ਉਹ ਤਫਤੀਸ਼ ਤੇ ਗੱਲ ਸਾਹਮਣੇ ਆਊਗੀ। ਬਟ ਇਹ ਕਾਫੀ ਚੰਗਾ ਆਪਰੇਸ਼ਨ ਹੋਇਆ ਹੈਗਾ, ਜਿਸ 'ਚ ਇਤਨੀ ਤਾਦਾਦ 'ਚ ਵੈਪਨ ਦੀ ਰਿਕਵਰੀ ਹੋਣਾ ਕਾਫੀ ਆਪਰੇਸ਼ਨਲੀ ਚੰਗਾ ਕਿਹਾ ਜਾਊਗਾ। ਤੋ I would like to commend my team and officers ਕਿ ਉਹਨਾਂ ਨੇ ਕਾਫੀ ਪ੍ਰੋਐਕਟਿਵਲੀ ਇਸ 'ਚ ਕੰਮ ਕੀਤਾ ਤੇ ਕਾਫੀ ਸੈਂਸਿਟਿਵ ਇਸ 'ਚ ਡਿਵੈਲਪਮੈਂਟ ਹੋਈ ਹੈਗੀ। ਨਹੀਂ, ਉਹ ਮੈਂ ਕਹਿ ਰਿਹਾ ਨਾ, ਇਹ ਬੇਸਿਕਲੀ ਹਲੇ ਤੋਂ ਇਹੀ ਹੈਗਾ ਕਿ ਜੋ ਇਹ ਵੈਪਨਸ ਲੈ ਕੇ ਆਇਆ ਹੈਗਾ, ਇਲੀਗਲ ਵੈਪਨ ਪੰਜਾਬ 'ਚ, ਹਿਮਾਚਲ 'ਚ ਇਹਨਾਂ ਨੇ ਅੱਗੇ ਦੇਣੇ ਸੀਗੇ। ਤਾਂ ਇਹਦਾ ਰੋਲ ਤੋਂ ਇਹ ਸੀਗਾ, ਵੈਪਨ ਕਨਸਾਈਨਮੈਂਟ ਇਹ ਲੈ ਕੇ ਆਇਆ ਤੇ ਇਹਨੇ ਅੱਗੇ ਦੇਣੇ ਸੀਗੇ।
ਇਹਨੂੰ ਫਰਦਰ ਨਹੀਂ ਨਾ ਪਤਾ, ਉਹ ਜਬ ਮਨੀ ਅਸੀਂ ਲੈ ਕੇ ਆਵਾਂਗੇ, ਉਸ 'ਤੇ ਗੱਲ ਕਲੀਅਰ ਹੋਊਗੀ ਕਿ ਉਹ ਬਾਕੀ ਕਿਹਨਾਂ ਦੇ ਲਿੰਕ 'ਚ ਸੀਗਾ, ਕਿਹੜੇ ਬੰਦੇ ਉਹਦੇ ਐਸੋਸੀਏਟਸ ਹੈਗੇ ਆ।
ਸਰ, ਪਹਿਲਾਂ ਵੀ ਸਪਲਾਈ ਕੋਈ ਦੇ ਚੁੱਕੇ ਵੈਪਨ ਦੀ ਇਹ ਬੰਦੇ?
ਇਹ ਇਸ 'ਤੇ ਨਾ ਜੋ ਬੰਦਾ ਇਹ ਹੁਣ ਇੰਟਰਸੈਪਟ ਹੋਇਆ, ਇਸ 'ਤੇ ਪਹਿਲਾਂ ਤਿੰਨ ਪਰਚੇ NDPS ਦੇ ਹੈਗੇ, ਬਟ ਜੋ ਮਨੀ ਹੈਗਾ, ਅਰੁਣ ਨਾਮ ਦਾ ਬੰਦਾ, ਉਹ ਉਸ 'ਤੇ 10 ਪਰਚੇ ਹੈਗੇ, ਜੋ ਜ਼ਿਆਦਾਤਰ ਆਰਮਸ ਐਕਟ ਦੇ ਪਰਚੇ ਹੈਗੇ। ਕਿ ਮਨੀ ਜੋ ਹੈਗਾ, ਉਹਨੇ ਸੈਪਰੇਟਲੀ ਜਿਸ ਤੋਂ ਕਨਸਾਈਨਮੈਂਟ ਡਿਲੀਵਰ ਕਰਾਣੀ ਸੀ, ਉਹਨੂੰ ਸੈਪਰੇਟ ਕੋਈ ਟਾਸਕਿੰਗ ਹੋਈ ਹੈ।
ਓਕੇ।
ਇਸ ਨੂੰ ਸੈਪਰੇਟ ਟਾਸਕਿੰਗ ਹੋਈ ਹੈ ਕਿ ਤੂੰ ਇਧਰ ਕਨਸਾਈਨਮੈਂਟ ਉਧਰ ਤੋਂ ਰਿਸੀਵ ਕਰਕੇ ਲਿਆ।
ਠੀਕ ਹੈ।
ਇਸ ਨੂੰ ਉਸ ਐਂਟੀਟੀ ਦਾ ਨਹੀਂ ਪਤਾ ਕਿ ਉਹਨੂੰ ਕੀ ਇਨਫੋਰਮ ਕੀਤਾ ਗਿਆ, ਕਿਸ ਤਰੀਕੇ ਦੇ। ਇਹਦਾ ਇਹੀ ਸੀਗਾ ਕਿ ਉਹਨੇ ਕਨਸਾਈਨਮੈਂਟ ਲੈ ਕੇ ਰਿਸੀਵ ਕਰਨੀ ਸੀ ਤੇ ਇਧਰ ਲੈ ਕੇ ਆਉਣੀ ਸੀ।
ਸਰ, ਇਹਨਾਂ ਵੈਪਨਾਂ ਨਾਲ ਕੋਈ ਵਾਰਦਾਤ ਕੋਈ ਹੋਈ ਹੈ ਸਰ?
ਨਹੀਂ, ਇਹ ਕੋਈ ਵਾਰਦਾਤ ਤਾਂ ਨਹੀਂ ਇਸ ਚੀਜ਼ 'ਤੇ ਆਈ ਹੈਗੀ, ਬਟ ਆਪਾਂ ਪਹਿਲਾਂ ਹੀ ਆਪਰੇਸ਼ਨਲ ਇੰਟਰਸੈਪਟ ਕਰ ਲਿਆ ਕਿ ਵਾਰਦਾਤ ਹੋਣ ਤੋਂ ਪਹਿਲਾਂ ਹੀ ਆਪਾਂ ਇਹਨਾਂ ਨੂੰ ਵੈਪਨਸ ਨੂੰ ਫੜ ਲਿਆ ਹੈਗਾ।
ਅਰੁਣ।